ਆਹ ਪਤਾ ਨਹੀਂ Daljit ਕੌਣ WhatsApp ਤੇ ਕੱਲ ਸਿਹਤ ਸਵਾਸਤਰੀ ਵਾਲਾ ਭੇਜਿਆ ਉਹਨੇ ਮੈਸੇਜ। ਕਈ ਵਾਰ ਬੰਦਾ ਜਾਣਦਾ ਹੁੰਦਾ ਕਰਕੇ ਭੇਜਦਾ, ਨਹੀਂ ਤਾਂ ਭੇਜਦਾ ਨਹੀਂ।
ਅੱਛਾ, ਪਤਾ ਨਹੀਂ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋ।
ਕੱਪੜੇ ਤਾਂ ਚੱਜ ਦੇ ਪਾ ਲਿਆ ਕਰ।
ਅਸੀਂ ਵੀ ਸਾਰੇ ਠੀਕ ਠਾਕ ਆ, ਵਧੀਆ ਜੀ। ਟਾਈਮ ਮਾਰਨਿੰਗ ਦਾ ਸਾਢੇ ਛੇ ਹੋ ਗਏ ਤਕਰੀਬਨ, ਤੇ ਅੱਜ ਠੰਡੀ ਠੰਡੀ ਹਵਾ ਚੱਲ ਰਹੀ ਹੈ। ਚਾਹ ਪੀ ਲਈ ਆਪਾਂ ਬੈਠ ਕੇ, ਤੇ ਜਿਹੜੇ ਰੂਟੀਨ ਦੇ ਤੁਹਾਨੂੰ ਪਤਾ ਹੀ ਹੈ ਡੇਲੀ ਕੰਮ ਧੰਦਾ ਆਪਣਾ, ਕੱਪੜੇ ਮਸ਼ੀਨ 'ਚ, ਭਾਂਡੇ, ਡਰਮ ਡਰੂਮ। ਅੱਜ ਆਪਾਂ ਦੁੱਧ ਸਾਰਾ ਰੱਖ ਲਿਆ, ਡਰਮ ਧੋਵਾਂਗੇ ਬਾਅਦ ਚੋਂ, ਖੋਆ ਬਣਾਵਣਾ ਅੱਜ। ਮੈਂ ਕਿਹਾ ਚੱਲ ਦੁੱਧ ਸਾਰਾ ਰੱਖ ਲੈਂਦੇ ਆ। ਤੇ ਚਾਹ ਆਪਾਂ ਪੀ ਚੁੱਕੇ ਆ ਬਣਾ ਕੇ। ਆ ਠੰਡੀ ਹਵਾ ਕਰਕੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਹੁਣ ਆਪਣੇ ਦੋ ਕਮਰਿਆਂ ਦੇ ਵਿੱਚ ਲੱਗ ਗਈਆਂ ਐਲਈਡੀਆਂ, ਇੱਕ ਤਾਂ ਇੱਧਰ ਕਰਨ ਦੇ ਪਾਪਾ,
ਹੂੰ
ਉਹ ਸਮੈਕਡਾਊਨ ਦੇਖਦੇ ਆ,
ਲੌਂਗ ਰੱਖੀ।
ਤੇ ਇੱਧਰ ਦਿਖਾਉਂਦੇ ਆ ਤੁਹਾਨੂੰ। ਦੁੱਧ ਪਾਉਣਾ ਪਊਗਾ ਦੁਬਾਰਾ। ਅਮਰਾ ਫੁੱਟਿਆ ਆ ਹੈ ਨਹੀਂ ਲੱਗਦੀ ਤਾਂ ਪਈ ਆ। ਹਾਂ ਲੈ, ਫੁੱਟ ਵੀ ਸਕਦਾ। ਪੌਣੀ ਲਿਆਵਾਂ ਨਾਲ ਫਿਰ?
ਆ ਜਿਹੜਾ ਨਾ ਇਹ ਆਂਦੀ ਉਹਨਾਂ ਨੂੰ ਮਾੜਾ ਦਿੱਤਾ ਸੀ ਤੇ ਨਾ ਚੱਕ, ਉਹਨਾਂ ਨੂੰ ਪਤਾ ਹੁੰਦਾ ਵੀ ਜਿਹਨੇ ਨਹੀਂ ਪੁੱਟਣਾ।
ਹਾਂਜੀ,
ਉਹ ਕਿਵੇਂ ਪੱਤੇ ਕੱਢੇ ਸਾਰੇ ਨਵੇਂ, ਇਹਨੇ ਨਹੀਂ ਕੱਢੇ ਕਿਤੇ।
ਇਹਨਾਂ ਦੇ ਉੱਤੇ ਲਵਾ ਲਓ ਨਾ। ਮੈਂ ਕੀ ਕਹਿੰਦੀ, ਲਿਆ ਦੁੱਧ ਤੇ ਪੌਣੀ ਲੈ ਕੇ ਚੱਕ ਕੇ।
ਹਾਂ।
ਆ ਜਾ। ਇਹਦੇ ਨਾਲ ਪਾਉਣਾ ਕਿੱਥੇ? ਤੂੰ ਜਾਈ ਚ ਭੱਜ ਜਾਏਗੀ, ਮੈਂ ਇੱਥੇ ਕਦੇ ਪਿੱਛੇ ਰਹਿ ਜੂਗੀ। ਤੂੰ ਤਾਂ ਜਾਈ ਕਾਹਤੋਂ ਚੱਕਦੀ, ਜਾਈ ਕਾਹਤੋਂ ਚੱਕਦੀ, ਤੂੰ ਤਾਂ ਆਏਂ ਕਰੀ ਜਾਂਦੀ। ਮੈਂ ਨਹਾ ਕੇ ਨਹੀਂ ਲੱਗਦੀ, ਮੈਨੂੰ ਪਹਿਲਾਂ ਪਾਲਾ ਲੱਗੀ ਸੀ, ਹੁਣ ਮੈਂ ਨਹਾ ਲਈ। ਰੋਟੀ ਹੌਲੀ।
ਮਾਰਤਾ ਮੈਂ ਕੱਪੜੇ ਦਾ ਵਿੱਚ। ਚਲਾ ਲਾਂ, ਚਲਾ ਦਾਂ?
ਹੂੰ ਹੂੰ ਕੇਪੀ ਕਿੱਥੇ ਆ?
ਉਹ ਖੁਰਚਣਾ ਲੈਣ ਗਿਆ। ਲੈ ਲਾ ਦੇ। ਰਾਣੀ, ਦੁੱਧ ਮੱਝ ਦਾ ਬਹੁਤ ਆ ਕਿ ਰੱਖ ਲਗੇ ਇਹਦੇ ਚੋਂ?
ਨਹੀਂ ਨਹੀਂ, ਬਹੁਤ ਆ, ਬਹੁਤ ਬਹੁਤ ਆ। ਹੁਣ ਉਹਨਾਂ ਦੀ ਚਾਰ ਕਰਨੀ, ਕਿੰਨੀ ਵਾਰੀ ਕਰਨੀ ਆ ਇਕੱਠੀ?
ਤਿੰਨ ਚਾਰ ਵਾਰ ਹੋ ਜਾਣੀ ਆ।
ਤੇ ਹੁਣ ਮੱਝ ਦਾ ਹੀ ਪਾਵਾਂਗੇ, ਜੇ ਮਾਰਨਾ ਤਾਂ ਫਿਰ ਚੱਜ ਨਾਲ ਹੀ ਮਾਰਨਾ। ਨਹੀਂ ਨਹੀਂ, ਕੋਈ ਨੀ, ਘਰੇ ਰੱਖ ਲੈਣਗੇ ਭਾਵੇਂ, ਇਹ ਖਾ ਸਕਣਗੇ।
ਖੁਰਚਣਾ ਲਿਆ ਦੇਵੇ ਹੁਣ ਮੈਨੂੰ।
ਘੱਟ ਕਰ ਲੈ, ਹੁਣ ਥੱਲੇ ਲੱਗਣ ਲੱਗ ਜੂ।
ਨਹੀਂ ਨਹੀਂ, ਲੱਗਦਾ ਨਹੀਂ।
ਹੱਥ ਬੰਦੇ ਤੇ ਉਹਨੂੰ ਛੇਕਿਆ ਦੇ ਤੇ ਉਹ ਹਿਸਾਬ
ਲਓ ਜੀ, ਆਪਾਂ ਬਣਾਵਾਂਗੇ ਅੱਜ ਖੋਆ।
ਉਹ ਕੋਈ ਨਾ ਕੱਢ ਲਾਂਗੇ ਦੂਜੀ।
ਤੇ ਖੋਆ ਪਰਸੋਂ ਨਾ ਫੋਨ ਆਇਆ ਮੇਰੇ ਭਤੀਜੇ ਦਾ, ਛੋਟਾ ਜਿਹਾ ਗਿਆਰਾਂ ਕੁ ਸਾਲ ਦਾ, ਕਿ ਉਹਨਾਂ ਦੇ ਕਿਤੇ ਗਵਾਂਢ ਦੇ ਗਈ ਹੋਊਗੀ ਕੋਈ ਪਿੰਨੀਆਂ, ਹੈ ਨਾ, ਆਪਾਂ ਦੇ ਹੀ ਦਿੰਨੇ ਆ ਵੀ ਕਿਸੇ ਨੇ ਖੋਆ ਬਣਾਇਆ ਹੋਣਾ ਤੇ ਖਾ ਕੇ ਖੋਆ ਕਹਿੰਦਾ ਨਾ ਮੈਂ ਆਪਦੀ ਭੂਆ ਨੂੰ ਫੋਨ ਕਰਦਾ ਵੀ ਮੈਨੂੰ ਖੋਆ ਮਾਰ ਕੇ ਦੇ।
ਦੇਖੇ ਕਰੋ।
ਤੇ ਧੋਤਾ ਵਾ, ਸਾਫ ਆ, ਮਾੜਾ ਜਿਹਾ ਧੋ ਲਿਆ। ਤੇ ਮੈਂ ਵਿਹੜਾ ਧੋਂਦੀ ਸੀ, ਮੈਨੂੰ ਫੋਨ ਆਇਆ, ਭੂਆ ਕੀ ਕਰਦੀ ਆ? ਮੈਂ ਕਿਹਾ ਪੁੱਤ ਵਿਹੜਾ ਧੋਈ ਜਾਨੀ ਆ। ਕਹਿੰਦਾ ਖੋਆ ਬਣਾ ਦੇਂਗੀ? ਮੈਂ ਕਿਹਾ ਹਾਂ ਪੁੱਤ, ਜ਼ਰੂਰ ਬਣਾ ਕੇ ਦਊਂਗੀ। ਤੇ ਉਹ ਕਹਿੰਦੇ ਸੀ ਕਿ ਮੇਰੀ ਭਰਜਾਈ ਕਹਿੰਦੀ ਸੀ ਵੀ ਆ ਜੀ ਤੂੰ, ਦੁੱਧ ਮੁੱਲ ਲੈ ਲਾਂਗੇ। ਮੈਂ ਕਿਹਾ ਨਹੀਂ, ਵੀ ਸਾਡੇ ਸੁੱਖ ਨਾਲ ਦੁੱਧ ਹੈਗਾ, ਡਰਮ ਹੁੰਦਾ ਇੱਕ ਵੀਹ ਬਾਈ ਕਿੱਲੋ ਵਾਲਾ ਗਾਈਆਂ ਦਾ। ਮੈਂ ਕਿਹਾ ਮੈਂ ਕੋਈ ਨਹੀਂ, ਮੈਂ ਇੱਥੋਂ ਹੀ ਬਣਾ ਕੇ ਮੈਂ ਕਿਹਾ ਭੇਜ ਦੂੰਗੀ। ਹੁਣ ਆਪਾਂ ਉਹਨਾਂ ਨੂੰ ਇਕੱਲਾ ਖੋਆ ਬਣਾ ਕੇ ਭੇਜ ਦੇਣਾ, ਆਟਾ ਉਹ ਆਪਦੀ ਪਸੰਦ ਦਾ ਵੀ ਜਿੰਨਾ ਉਹਨਾਂ ਨੂੰ ਲੋੜ ਹੋਊਗੀ, ਜਿਵੇਂ ਭੁੰਨ ਕੇ ਪਾਉਣਾ। ਉਹ ਕਾਜੂ ਬਦਾਮ ਨਹੀਂ ਖਾਂਦੇ, ਉਹ ਡਰਾਈ ਫਰੂਟ ਪਾਇਆ ਨਾ ਵਿੱਚ, ਬੱਚੇ ਖਾਂਦੇ ਨਹੀਂ, ਕਈ ਨਿਆਣੇ ਨਹੀਂ ਪਸੰਦ ਕਰਦੇ। ਤੇ
ਸਹੀ ਆ ਧੋਤੇ ਥੋੜੇ।
ਉਹ ਉਹ ਨਹੀਂ ਕਿੱਥੇ ਨਹੀਂ, ਉਹ ਉਹਦੇ ਇਹਦੇ ਨਹੀਂ ਮਾਰ ਕੇ ਗਿਆ ਮੈਨੂੰ ਲੱਗਦਾ ਹੈ ਨਾ।
ਹਾਂ,
ਹਾਂ, ਉਹ ਹੀ ਲੱਗਦਾ।
ਇਹੋ ਜਿਹੀ ਹੈ ਚਾਰ ਪੰਜ।
ਅੱਛਾ, ਟਾਈਮ ਕਿੰਨਾ ਹੋ ਗਿਆ?
ਗਿਆਰਾਂ ਵਜੇ ਨਾਲ।
ਸਾਬਣ ਲਾ ਕੇ ਧੋਤਾ ਆਹ?
ਕਿਹਨੇ? ਹੁਣ ਨਹੀਂ।
ਹਾਂ। ਵਾਹ, ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ।
ਨਿਰੰਕਾਰ। ਚੱਲ ਨਿਆਣਿਆਂ ਦੀ ਦਲੀਲ ਪੂਰੀ ਹੋ ਜੂਗੀ। ਆ ਜੇ ਤਾਂ ਬਣ ਗਿਆ ਵਾਹ ਵਾਹ ਹੈ ਨਾ ਅਮਨ, ਫੇਰ ਤਾਂ ਥੋੜੇ ਜਿਹੇ ਚਿਰ ਲਾ ਦਾਂਗੇ ਇਹਨਾਂ ਨੂੰ ਵੀ, ਆਟਾ ਊਟਾ ਬੇਸਣ ਪਾ ਲਾਂਗੇ, ਤੇ ਨਾ ਹੋਇਆ ਜੇ ਉਹਨਾਂ ਜੋਕਰਾ ਹੀ ਬਣਿਆ ਫਿਰ ਉਹਨਾਂ ਨੂੰ ਦੇ ਦਾਂਗੇ ਤੇ ਆਪਾਂ ਫੇਰ ਬਣਾ ਲਾਂਗੇ। ਇੱਕ ਦੋ ਦਿਨਾਂ 'ਚ ਹੀ ਠੰਡ ਠੰਡ 'ਚ ਹੀ ਬਣਾ ਲੈਣਾ। ਚੌਲਾਂ ਦਾ ਆਟਾ ਤਾਂ ਲਿਆ ਦੋ, ਚੌਲਾਂ ਦੀਆਂ ਵੀ ਪਿੰਨੀਆਂ ਬਣਾ ਕੇ ਖਵਾਵਾਂ ਤੁਹਾਨੂੰ। ਖਾਧੀਆਂ ਨਹੀਂ ਨਾ ਕਦੇ, ਆਪਾਂ ਤਾਂ ਕਦੇ ਵੀ ਨਹੀਂ ਬਣਾਈਆਂ।
ਐਂ ਕਰੋ, ਇਹ ਖੋਆ ਉਹਨਾਂ ਨੂੰ ਦੇ ਦਿਓ, ਜੇ ਵਿੱਚੋਂ ਕੋਈ ਪੰਜ ਸੱਤ ਪਿੰਨੀਆਂ ਰੱਖਣੀਆਂ ਰੱਖ ਲਿਓ, ਵਾਹਿਗੁਰੂ ਵੱਧ ਨਹੀਂ।
ਹਾਂ ਨਹੀਂ ਨਹੀਂ ਕੋਈ ਨਹੀਂ, ਹਾਂ ਨਹੀਂ ਨਹੀਂ ਕੋਈ ਨਹੀਂ।
ਇਹ ਵੀ ਤੇਰਾ ਨੱਕ ਸਾਫ਼ ਕਰਨ ਵਾਲਾ ਲੱਗ ਜਾਣਾ। ਕੱਲ ਮੈਂ ਉਹਦੇ ਭਰਾਵਾ ਗਿਆ ਉਹਦੇ ਫੜਨ ਡੱਬੇ ਕ੍ਰਿਸ਼ਨ ਵਾਲੇ ਦੇ
ਹਾਂ
ਤੇ।
ਉਹ ਤਾਂ ਨਿੱਘਾ ਜਿਹਾ ਹੋ ਗਿਆ ਹੈ ਨਾ ਹੁਣ ਤਾਂ। ਤੜਕੇ ਬਾਹਲੀ ਠੰਡੀ ਹਵਾ ਵਗਦੀ ਸੀ। ਬੀਬੀ ਨੇ ਖਾ ਲਈ ਰੋਟੀ? ਕੀ ਗਰਮ ਕੀਤਾ? ਹਾਂ ਰਾਣੀ ਜਿਹੜਾ ਡੋਲਣੇ ਚ ਚਾਰ ਕਿਲੋ ਵਾਲੇ ਚ ਉਹਨੂੰ ਵੀ ਮਾੜਾ ਜਿਹਾ ਵਿੱਚ ਰੱਖ ਦੇਣਾ ਸੀਗਾ।
ਨਹੀਂ ਤਾਂ ਜਮਾ ਡੱਬਾ ਉਹਦਾ ਕੱਢ ਕੇ ਰੱਖਣਾ ਪੈਣਾ ਬਾਲਣ।
ਡੱਬੇ 'ਚ ਪਾ ਦੇ ਫਿਰ ਉਹ, ਪਰ ਉਹਦੇ 'ਚ ਦਾਲ ਪਈ ਹੋਣੀ ਹੈ।
ਮੈਂ ਕਰਮਜੀਤ ਗੁਰਮਜੀਤ ਕਰ ਲੂੰਗੀ, ਸੋਨੀ ਤੋਂ ਲੋੜ ਨਾ ਮੈਂ ਜਾਣਾ।
ਠੀਕ ਆ,
ਹਾਂ, ਮੈਂ ਕਰ ਦੂੰ, ਕੋਈ ਨਹੀਂ ਭਾਂਡੇ ਨੂੰ। ਢਾਈ ਕਿਲੋ ਵਾਲਾ ਵੀ ਕਰ ਲੈਣਾ ਮੈਂ। ਆਹ ਤੇ ਵੱਡੀ ਟਾਈਮ ਕੀ ਕਿੱਥੇ ਵੱਡੀ ਤੇ ਸਾਗ ਨਹੀਂ ਕੱਢਿਆ।
ਉੱਤੇ ਪਈ ਹੋਣੀ ਹੈ।
ਗੱਲ ਸੁਣ, ਆਹ ਜਿਹੜੀ ਦਾਲ ਹੈ, ਇਹਨੂੰ ਕੱਢ ਕੇ ਤੇ ਇਹਦੇ ਸਰੋਂ ਪੈ ਜੂ।
ਹਾਂ ਹਾਂ ਹਾਂ
ਦਾਲ ਕੱਢ ਲਾ।
ਆਹੋ।
ਦਾਲ ਤੇ ਕੱਢ ਕੇ ਤੇ ਤੇ ਸਾਗ ਦਾ ਡੱਬਾ ਭਰ ਦੇ।
ਕਵਰਪ੍ਰੀਤ ਸੋਨੀ ਨੂੰ ਟੋਕਰੀਆਂ ਚਕਾ ਦੇ, ਚਕਾ ਦੇ ਮੋਟਾ ਮੋਟਾ ਹੁਣ ਚਕਾ ਦੇ, ਫਿਰ ਚਾਹ ਫੜਾ ਕੇ ਆ ਖੇਤ। ਖੇਤ ਸਪਰੇਅ ਕਰਦੇ ਅੱਜ ਆਪਣੇ ਕਣਕ ਤੇ। ਵੀਰ ਜੀ ਵੀ ਖੇਤ ਆ, ਕਰਨ ਦੇ ਪਾਪਾ ਵੀ ਖੇਤ ਆ। ਕਰਪ੍ਰੀਤ ਜਾਊਗਾ, ਗਿਆਰਾਂ ਵੱਜ ਗਏ ਹੁਣ, ਦਸ ਵਾਲੀ ਚਾਹ ਲੇਟ ਹੀ ਆਏ ਉਹ ਵੀ, ਨੌ ਸਾਢੇ ਨੌ ਵਜੇ ਆਏ ਮੈਨੂੰ ਲੱਗਦਾ।
ਚਲ ਥੋੜੀ ਥੋੜੀ ਗੈਸ ਸੀਗੀ ਸਿਲੰਡਰਾਂ 'ਚ ਦੋਵਾਂ 'ਚ, ਨਾਲੇ ਸਮੇਟੀ ਜਾਊਗੀ ਨਾਲੇ ਖੋਆ ਬਚ ਜੂਗਾ ਆਪਣਾ। ਦੁੱਧ ਤਾਂ ਹੋ ਚੱਲਿਆ ਪੀਲਾ। ਹਲਵਾਈ ਨੇ ਮਾਰਿਆ ਉਹਦੇ ਜਿੱਦੇ ਅੱਗੇ ਮਰਵਾਇਆ ਸੀਗਾ, ਤੇ ਉਹਨੇ ਤਾਂ ਬਿੰਦ 'ਚ ਹੀ ਦੋ ਵਾਰ ਪਾ ਕੇ ਦੁੱਧ। ਕਵਰਪ੍ਰੀਤ ਜਾਈ ਸੋਨੀ ਆਵਾਜ਼ਾਂ ਮਾਰੀ ਜਾਂਦੀ ਆ।
ਚੱਲ ਠੀਕ।
ਵੱਛੀ ਠੀਕ ਹੋ ਗਈ? ਵੱਛੀ ਵੱਛੀ ਠੀਕ ਆ?
ਕੀ? ਹਾਂ।
ਕਿਹਦੇ ਨਾਲ ਗੱਲਾਂ ਕਰੀ ਜਾਂਦੀ?
ਉਹ ਬੋਲ।
ਕੌਣ ਮੰਗਦਾ?
ਆਪਣੇ ਪਿੰਡੋਂ।
ਛੱਡੋ ਖੜਾ, ਕੋਈ ਨਹੀਂ ਪਾਪ ਨਾ।
ਮੈਂ ਤਾਂ ਕਰਤੀਆਂ ਡਿਲੀਟ ਸਾਰੀਆਂ ਸਟੋਰੀਆਂ ਸਟੋਰੀਆਂ।
ਹਾਂ, ਨਾ ਨਾ, ਚਾਚਾ ਕਹਿੰਦਾ ਕੋਈ ਨਹੀਂ ਜੀਪ ਵੀ ਲੈ ਦੂੰਗਾ ਤੇ ਬਣੀ ਚੀਜ਼ ਨਹੀਂ ਵੇਚੀ ਦੀ ਹੁੰਦੀ ਘਰੋਂ।
ਆਹੋ।
ਕਮਲੇ ਆ।
ਮੈਂ ਤਾਂ ਉਦੋਂ ਹੀ ਆਪਾਂ ਫਿਰ।
ਹਾਂ, ਕੋਈ ਨਹੀਂ, ਜੋ ਪੁੱਠਿਆਂ ਵਾਲੇ ਦਾ ਟਾਈਮ ਆ ਪੁੱਠਿਆਂ ਵਾਲਾ ਲਿਆ ਜਾਊ, ਹੁਣ ਇਹ ਪੁੱਠੇ ਗੇਰਾਂ ਵਾਲਾ ਮੰਗਦਾ।
ਤੇ ਓਏ ਉਹ ਤਾਂ ਜੀਪ ਮੇਰੀ ਖਾਤਰ ਕਹਿੰਦਾ, ਕਰਨੇ ਦਾ ਜ਼ੋਰ ਐ ਲੱਗਾ ਪਿਆ ਵੀ ਕੇਪੀ ਵੀ ਜੀਪ ਸਿੱਖ ਲਵੇ। ਉਹਦਾ ਤਾਂ ਆ ਜ਼ੋਰ ਲੱਗਾ ਪਿਆ ਵਿਚਾਰੇ ਦਾ।
ਕੋਈ ਨਹੀਂ ਜੀਪ ਵੀ ਲੈ ਲਾਂਗੇ ਫਿਰ।
ਆਹੋ, ਉਹ ਤਾਂ ਹੁਣ ਮੁੰਡੇ ਨੂੰ ਕਿਤੇ ਉਹਨੇ ਨੈੱਟ ਤੇ ਜਦੋਂ ਕੱਲ ਪਾਇਆ ਸੀ ਕਰਨੇ ਨੇ, ਉਦੋਂ ਵੇਖ ਲਿਆ।
ਹੂੰ ਹਾਂ
ਉਹ ਹੁਣ ਕਹਿੰਦਾ ਇੱਕ ਸੱਠ। ਮੈਂ ਕਿਹਾ ਬਈ ਰਾਇ ਕਰ ਲਈ ਉਹ, ਮੈਂ ਇੱਕ ਇੱਕ ਪਚਾਸੀ ਤਾਂ ਮੈਂ ਕਿਹਾ ਲੱਗਾ ਵਾ, ਅਸੀਂ ਇੱਕ ਪਚਾਨਵੇਂ ਮੰਗਿਆ।
ਹਾਂ, ਐਵੇਂ ਚੀਜ਼ਾਂ ਗਵਾਈ ਜਾਣੀਆਂ, ਸੰਦ ਤਾਂ ਨਹੀਂ ਮਾੜਾ ਹੁੰਦਾ ਘਰੇ।
ਪਹਿਲਾਂ ਮੇਰੇ ਵੀਡੀਓ ਲਵਾ ਲਿਆ, ਫੇਰ ਕੰਜਰੀਆਂ ਕਰਨੀ। ਮੈਂ ਤਾਂ ਕਹਿੰਦੀ ਲੋਹੜੀ ਮਨਾ ਲਈ।
ਆਪਾਂ ਲੱਗੇ ਆ ਲੋਹੜੀ ਦੀ ਅਗਰਾਈ ਸ਼ੁਰੂ ਕੀਤੀ ਆ, ਪਰਸੋਂ ਨੂੰ ਲੋਹੜੀ ਲਾਵਾਂਗੇ ਆਪਾਂ ਖੂਹ ਤੇ।
ਹੈ। ਲੋਹੜੀ ਲਾਉਣੀ ਹੈ ਜੀ ਲੋਹੜੀ।
ਤੇ ਦਿਖਾਉਨੇ ਆਪਾਂ ਤੁਹਾਡੀ ਸਾਡੀ ਸੰਗਤ, ਕਿਹੜੀਆਂ ਕਿਹੜੀਆਂ ਬੀਬੀਆਂ ਆਈਆਂ ਅਗਰਾਈ ਕਰਨ ਵਾਸਤੇ।
ਨੰਬਰ ਲਿਆਉਣੇ।
ਤੇ ਪਰਸੋਂ ਆਪਾਂ ਤੁਹਾਨੂੰ ਦਿਖਾਵਾਂਗੇ ਲੋਹੜੀ ਦਾ ਪ੍ਰੋਗਰਾਮ।
ਟਾਈਮ ਹੋ ਗਿਆ ਸ਼ਾਮ ਦਾ ਤੇ ਖੋਆ ਬਣਾਉਂਦੀ ਬਣਾਉਂਦੀ ਵਿੱਚੇ ਜਾਣਾ ਪੈ ਗਿਆ ਮੈਨੂੰ। ਡੇਢ ਕੁ ਵਜੇ ਮੈਂ ਗਈ ਸੀਗੀ, ਫਿਰ ਫੋਨ ਆ ਗਿਆ ਭੈਣਾਂ ਦਾ ਵੀ ਚੱਲੀਏ ਆਪਾਂ ਲੋਹੜੀ ਦੀ ਉਗਰਾਹੀ ਕਰਕੇ ਲੈ ਕੇ ਆਈਏ। ਤੇ ਫਿਰ ਆਪਾਂ ਮੈਂ ਉਗਰਾਹੀ ਕਰਨ ਚਲੀ ਗਈ, ਉਵੇਂ ਢੱਕ ਗਈ ਸੀਗੀ ਦੁੱਧ ਜਿਹੜਾ ਸੀਗਾ ਕੜਾਹੀ ਦੇ ਵਿੱਚ। ਆ ਕੇ ਫਿਰ ਗੈਸ ਭੱਠੀ ਚਲਾਈ ਤੇ ਫਿਰ ਫਿਰ ਬਣਾਇਆ ਹੈ ਨਾ ਖੋਆ। ਹੁਣ ਬਣ ਕੇ ਡਨ ਹੋ ਗਿਆ ਵਾ, ਸਵੇਰੇ ਬਣਾਵਾਂਗੇ ਹੁਣ। ਹੁਣ ਮਨ ਬਣ ਗਿਆ ਵੀ ਆਟਾ ਨਹੀਂ ਰਲਾਇਆ ਵਿੱਚ, ਵੀ ਸਵੇਰੇ ਸ਼ਾਇਦ ਟੁਕੜੀਆਂ ਬਣਾ ਲਈਏ, ਫਿਰ ਦੁੱਧ ਹੋਰ ਰੱਖ ਲਾਂਗੇ ਥੋੜ੍ਹਾ ਜਿਹਾ, ਜਿਹੜਾ ਆਟਾ ਭੁੰਨਿਆ ਪਿਆ ਉਹਦੇ 'ਚ ਹੋਰ ਪਾ ਲਾਂਗੇ। ਦੇਖਦੇ ਹਾਂ ਕੀ ਕਰਦੇ ਹਾਂ। ਅਤੇ ਭਤੀਜੇ ਮੇਰੇ ਦੋਨੇ ਆ ਗਏ ਸੀ ਵੀ ਭੂਆ ਨੇ ਖੋਆ ਬਣਾ ਤਾ, ਖੋਆ ਲੈ ਆਈਏ ਹੈ ਨਾ। ਫਿਰ ਮੈਂ ਕਿਹਾ ਚੱਲ ਅੱਜ ਕੱਲ੍ਹ ਨੂੰ ਐਤਵਾਰ ਆ, ਤੁਸੀਂ ਰਹੋ ਅੱਜ, ਅਤੇ ਉਹ ਦੋਨੇ ਰਹਿ ਪਏ ਆ। ਹਨੇਰਾ ਕਾਫੀ ਹੋ ਗਿਆ ਅਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨਵੀਆਂ ਗੱਲਾਂ ਬਾਤਾਂ ਦੇ ਨਾਲ। ਅਤੇ ਨਾਲੇ ਆਪਾਂ ਹਜੇ ਖੋਆ ਪੂਰਾ ਕੰਪਲੀਟ ਨਹੀਂ ਕੀਤਾ, ਸਵੇਰੇ ਦਿਖਾਵਾਂਗੇ ਵੀ ਕੀ ਬਣਾਉਂਦੇ ਆ, ਪਿੰਨੀਆਂ ਵੱਟਦੇ ਆ ਕਿ ਆਪਾਂ ਮਠਿਆਈ ਵੀ ਬਰਫੀ ਬਣਾ ਲੈਂਦੇ, ਟੁਕੜੀਆਂ ਬਣਾਵਾਂਗੇ, ਕੀ ਬਣਾਉਂਦੇ ਆ ਸਵੇਰੇ ਦਿਖਾਵਾਂਗੇ ਤੁਹਾਨੂੰ। ਕੱਲ੍ਹ ਵਾਲੇ ਬਲੌਗ ਦੇ ਵਿੱਚ ਦੱਸਾਂਗੇ ਵੀ ਕੀ ਬਣਾਉਂਦੇ ਆ। ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਕੱਲ੍ਹ ਮਿਲਦੇ ਹਾਂ ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ। ਬਾਏ।